ਦੇ ਵਿੱਚ ਪਹੁੰਚੇ ਹੋ, ਕਿਹੜੇ ਮੇਨ ਮੁੱਦੇ ਸੀ ਜਿਹੜੇ ਕੰਮ ਕਰਨੇ ਵਾਲੇ?
ਹਾਂ, ਪਹਿਲਾਂ ਤਾਂ ਤੁਹਾਡਾ ਧੰਨਵਾਦ। ਅਸੀਂ ਪਿੰਡਾਂ ਦੇ ਵਿੱਚ ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਹਾਂ, ਲੋਕਾਂ ਨੂੰ ਉਹਨਾਂ ਦੇ ਕਿਹੜੇ ਕੰਮ ਨੇ ਹੋਣ ਵਾਲੇ। ਆਮ ਆਦਮੀ ਪਾਰਟੀ ਦੀ ਨੀਅਤ ਸਾਫ਼, ਬਿਲਕੁਲ ਸਾਫ਼ ਆ। ਪਿੰਡਾਂ 'ਚ ਪੈਸੇ ਬਹੁਤ ਪਏ ਆ। ਅੱਜ ਅਸੀਂ ਹੁਸੈਨਪੁਰੇ 'ਚ ਪਹੁੰਚੇ ਹਾਂ। ਹੁਸੈਨਪੁਰੇ ਦੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ, ਕਿਉਂਕਿ ਹੁਸੈਨਪੁਰਾ ਲੁਧਿਆਣੇ ਦੇ ਵਿੱਚ ਆ ਗਿਆ, ਇਹਦੀਆਂ ਕਲੋਨੀਆਂ ਨੇ, ਆਸੀਅਨ ਕਲੋਨੀਆਂ। ਉੱਥੇ ਲੋਕ ਕਹਿੰਦੇ ਵੀ ਸਾਡੇ ਟਰਾਂਸਫਾਰਮ ਨਹੀਂ ਲੱਗਿਆ ਜੀ, ਬੜੀ ਅਸੀਂ ਬਿਜਲੀ ਤੋਂ ਔਖੇ ਹਾਂ। ਉਹਨਾਂ ਦਾ ਐਕਸੀਅਨ ਸਾਹਿਬ ਨਾਲ ਗੱਲ ਹੋ ਗਈ, 2, 4, 10 ਦਿਨ 'ਚ ਉਹਨਾਂ ਦਾ ਸੋਲਵ ਮਸਲਾ ਹੱਲ ਹੋ ਜਾਣਾ। ਇਸੇ ਤਰ੍ਹਾਂ ਹੀ ਗਲੀਆਂ ਨਾਲੀਆਂ ਬਣਨ ਵਾਲੀਆਂ ਸੀਗੀਆਂ, ਕਿਉਂਕਿ ਆਮ ਆਦਮੀ ਪਾਰਟੀ ਕੋਲ ਇਹਨਾਂ ਦੇ ਪਿੰਡ ਵਾਸਤੇ 10-20 ਲੱਖ ਰੁਪਈਆ ਪਿਆ ਵਾ। ਅਸੀਂ ਉਹ ਵੀ ਮਤਲਬ ਮਤੇ ਪਾ ਕੇ ਨਾਲ ਹੀ ਚਾਲੂ ਕਰਾਤਾ। ਅੱਜ ਹੁਸੈਨਪੁਰੇ ਦੀ ਜ਼ਮੀਨ ਆ ਜਿੱਥੇ ਆਪਾਂ ਖੜ੍ਹੇ ਆ, ਇੱਥੇ 300-400 ਬੂਟਾ ਲਾਉਣਾ ਸੀਗਾ ਤੇ ਅਸੀਂ ਬੂਟੇ ਲਾ ਕੇ ਹਟੇ ਹਾਂ। ਸਾਰੀ ਟੀਮ ਹੁਸੈਨਪੁਰੇ ਦੀ ਸਾਡੀ ਖੜ੍ਹੀ ਆ ਨਾਲ। ਮੈਂ ਸਾਰਿਆਂ ਨੂੰ ਤੁਹਾਡੇ ਜ਼ਰੀਏ ਹੀ ਕਹਿਣਾ ਚਾਹੁੰਦਾ ਬਈ ਆਪਾਂ ਪੰਜਾਬ ਨੂੰ ਲੋਕ ਆਉਣ ਇੱਥੇ ਦੇਖਣ ਵੀ ਪੰਜਾਬ ਨੂੰ ਅਸੀਂ ਲੋਕੇਸ਼ਨਾਂ ਕਿੰਨੀਆਂ, ਆਪਾਂ ਬਾਹਰ ਜਾਂਦੇ ਹਾਂ, ਹਿਮਾਚਲ 'ਚ ਨੂੰ ਜਾਂਦੇ ਹਾਂ, ਕਿੱਥੇ ਜਾਂਦੇ ਹਾਂ, ਕੀ ਦੇਖਣ ਜਾਂਦੇ ਹਾਂ ਆਪਾਂ? ਇਹੀ ਦੇਖਣੇ, ਹਰਿਆਲੀ ਦੇਖਣ ਜਾਂਦੇ ਹਾਂ। ਆਪਾਂ ਕਿਉਂ ਨਹੀਂ ਇਹਨਾਂ, ਦੇਖੋ ਤੁਹਾਡੇ ਕੋਲੇ ਹੁਸੈਨਪੁਰ 'ਚ ਕਿੰਨਾ ਰਕਬਾ ਆਪਣੇ ਕੋਲੇ?
ਆਪਣੇ ਕੋਲ 16 ਕਿੱਲੇ ਇੱਕ ਆ ਜੀ, 4 ਕਿੱਲੇ ਆਏ।
16 ਕਿੱਲੇ ਆ, ਜਿੱਥੇ ਆਪਣੇ 4-5 ਕਿੱਲੇ ਆਹ ਨੇ ਜਿੱਥੇ ਆਪਾਂ ਲਾ ਸਕਦੇ ਹਾਂ, ਜੰਗਲ ਲਾ ਸਕਦੇ ਹਾਂ। ਇੱਥੇ ਮੋਟਰ ਇੱਥੇ ਲੱਗੀ ਹੋਈ ਆ। ਤੁਹਾਡੇ ਜ਼ਰੀਏ ਮੈਂ ਇਹਨਾਂ ਨੂੰ ਵੀ ਕਹਿਣਾ ਵੀ ਤੁਸੀਂ ਦੇਖੋ ਪਾਣੀ ਜੇ ਪੌਦਿਆਂ ਨੂੰ ਆਪਾਂ ਲਾ ਤਾ, ਇੱਥੇ ਹੀ ਛੱਡਤਾ, ਤੇ ਇਹਨਾਂ ਨੂੰ ਪਾਣੀ ਦੀ ਜਿਵੇਂ ਆਪਾਂ ਨੂੰ ਲੋੜ ਆ ਤਾਂ ਪਾਣੀ ਦੀ ਲੋੜ ਪੌਦਿਆਂ ਨੂੰ ਵੀ ਆ। ਤੇ ਇਹ ਜ਼ਿਆਦਾ ਤੋਂ ਜ਼ਿਆਦਾ ਖਿਆਲ ਵੀ ਰੱਖਣਗੇ। ਤੇ ਤੁਹਾਡਾ ਵੀ ਮੈਂ ਧੰਨਵਾਦ ਕਰਦਾ ਬਈ ਵੱਧ ਤੋਂ ਵੱਧ ਜਿਹੜੇ ਹੋਰਾਂ ਨੂੰ ਵੀ ਮੈਂ ਕਹਿਣਾ ਵੀ ਬੂਟੇ ਆਪਾਂ ਵੱਧ ਤੋਂ ਵੱਧ ਲਗਾਈਏ। 2-3 ਮਹੀਨੇ ਹੁਣ ਪੂਰਾ ਮੀਂਹ ਪੈਣਾ ਵਾ, ਇਸ ਦੇ ਵਿੱਚ ਪਲ ਜਾਣਗੇ।
ਮਾਨ ਸਰਕਾਰ ਸਪੋਰਟ ਦੀ ਗੱਲ ਕਰਦੇ ਨੇ, ਸਪੋਰਟਸ ਦੇ ਵਿੱਚ ਅੱਜ ਕੱਲ੍ਹ ਨੌਜਵਾਨ ਯੂਥ ਜਿਹੜਾ ਜਾ ਕੇ ਅੱਗੇ ਵਧੇ, ਉਹਦੇ ਵਾਸਤੇ।
ਦੇਖੋ, ਖੇਡਾਂ ਵਤਨ ਪੰਜਾਬ ਦੀਆਂ ਕਿਹਨੇ ਸ਼ੁਰੂ ਕੀਤਾ? ਮਾਨ ਸਾਹਿਬ ਨੇ। ਕਿਉਂਕਿ ਮਾਨ ਸਾਹਿਬ ਲੋਕ ਪਿੰਡਾਂ ਚੋਂ ਨਿਕਲੇ ਹੋਏ ਨੇ, ਇਹਨਾਂ ਨੂੰ ਪਤਾ ਵੀ ਨੌਜਵਾਨਾਂ ਨੂੰ ਕਿਵੇਂ ਉਤਸ਼ਾਹਿਤ ਕਰਨਾ। ਪਿੰਡਾਂ ਦੇ ਵਿੱਚ ਜਿਹੜੇ ਖਿਡਾਰੀ ਨੇ ਉਹਨਾਂ ਨੂੰ ਪਹਿਲਾਂ ਹੀ ਉਹਨਾਂ ਨੂੰ ਦਿੰਦੇ ਆ ਪੈਸੇ ਵੀ ਦੱਸੋ 8 ਲਓ, 10 ਲੱਖ ਲਓ, ਪਹਿਲਾਂ ਤੁਸੀਂ ਤਿਆਰੀ ਕਰੋ ਆਪਦੀ, ਫੇਰ ਜਾ ਕੇ ਉੱਥੇ ਖੇਡੋ ਜਾ ਕੇ। ਇੱਦਾਂ ਅੱਜ ਤੱਕ ਨਾ ਹੋਇਆ ਸੀ ਨਾ ਹੋਣਾ। ਮਾਨ ਸਾਹਿਬ ਬੜਾ ਪਿਆਰ ਕਰਦੇ ਨੇ ਪੰਜਾਬ ਨੂੰ, ਦਿਨੋਂ ਰਾਤ ਲੱਗੇ ਹੋਏ ਆ।
ਲਾਈਟ ਦੀ ਸਮੱਸਿਆ ਲਈ ਮਹਿਲਾਵਾਂ ਕੁਛ ਕਹਿ ਰਹੀਆਂ ਸੀ, ਕਾਫੀ ਦਿਨ ਤੋਂ ਲਾਈਟ ਦੀ ਬੜੀ ਦਿੱਕਤ ਦਾ ਸਾਹਮਣਾ ਹੋਇਆ।
ਹਾਂ, ਤੁਸੀਂ ਉੱਥੇ ਦੇਖੋ ਜਿਹੜੀ ਲਾਈਟ ਦੀ ਸਮੱਸਿਆ ਹੈਗੀ ਆ ਤੇ ਜਿਹੜੀਆਂ ਕਲੋਨੀਆਂ ਨੇ ਉੱਥੇ ਹੈਗੀ ਆ, ਇਹ ਗੱਲ ਨਹੀਂ ਹੈਗੀ ਵੀ ਲਾਈਟ ਨਹੀਂ ਜਾਂਦੀ, ਕੱਟ ਕੁੱਟ ਵਗੈਰਾ ਲੱਗ ਰਹੇ ਨੇ।
ਇਹਦੇ ਤੋਂ ਤਾਰਾਂ ਤੂਰਾਂ ਉਹਨਾਂ ਦੀਆਂ ਖਰਾਬ ਸੀਗੀਆਂ, ਆਸੀਆਂ 'ਚ ਆਪਾਂ ਤਾਰਾਂ ਵੀ ਜਲਦੀਆਂ ਪਵਾ ਦੇਣੀਆਂ ਨੇ, ਉਹਦੇ ਟਰਾਂਸਫਾਰਮਰ ਵੀ, ਜਿਹੜੀ ਬਿਜਲੀ ਦੀ ਦਿੱਕਤ ਆ ਉਹ ਦੂਰ ਕਰ ਦਿਆਂਗੇ ਆਪਾਂ ਜਲਦੀ।
ਗਿੱਲ ਸਾਹਿਬ ਗਰੇਵਾਲ ਬਾਈ ਜੀ ਤੇ ਗਲੀ ਮੁੱਤਰ ਦੇ ਵਿੱਚ। ਧੰਨਵਾਦ।
ਧੰਨਵਾਦ।
ਗਿੱਲ ਸਾਹਿਬ, ਕਿਵੇਂ ਦੇਖਦੇ ਹੋ ਜਿਹੜੇ ਅੱਜ ਹੁਸੈਨਪੁਰੇ ਦੇ ਵਿੱਚ ਐਮਐਲਏ ਸਾਹਿਬ ਪਹੁੰਚੇ ਨੇ ਤੇ ਲੋਕਾਂ ਦੀਆਂ ਸਮੱਸਿਆ ਨੂੰ ਦੂਰ ਕਰਨ ਲਈ?
ਦੇਖੋ, ਸਾਡੇ ਬਹੁਤ ਅਣਥੱਕ ਤੇ ਮਿਹਨਤੀ ਤੇ ਦਰਵੇਸ਼ ਸਿਆਸਤਦਾਨ, ਜਿਨ੍ਹਾਂ ਨੂੰ ਮੈਂ ਕਹਿੰਦਾ ਹਾਂ, ਹਮੇਸ਼ਾ ਮੈਂ ਲਫ਼ਜ਼ ਵਰਤਦਾ ਉਹਨਾਂ, ਦਰਵੇਸ਼ ਸਿਆਸਤਦਾਨ ਸਰ ਜੀਵਨ ਸਿੰਘ ਜੀ ਸੰਗੋਵਾਲ, ਐਮਐਲਏ ਹਲਕਾ ਗਿੱਲ।
ਭਾਈ ਇੱਧਰ ਨਹੀਂ।
ਉਹ ਅੱਜ ਉਹ ਹੁਣ ਪਿੰਡਾਂ ਦੇ ਵਿੱਚ ਜਾ ਜਾ ਕੇ ਉੱਥੇ ਬੈਠ ਕੇ, ਇਹ ਨਹੀਂ ਵੀ ਉੱਥੇ ਦਫ਼ਤਰ ਦੇ ਵਿੱਚੋਂ ਕਹਿਤਾ ਜੀ ਮੇਰੀ ਗਲੀ ਨਾਲੀ ਆ, ਚੰਗਾ ਵੀ ਉਹ ਤੇਰੀ ਬਣਾਦਾ, ਐ ਨਹੀਂ, ਉੱਥੇ ਮੌਕੇ ਤੇ ਦੇਖ ਕੇ ਉਹਨਾਂ ਦੇ ਮੌਕੇ ਤੇ ਸ਼ਿਕਾਇਤਾਂ ਸੁਣ ਕੇ ਮੌਕੇ ਤੇ ਮਸਲੇ ਹੱਲ ਕਰ ਰਹੇ ਆ। ਇਹਦੇ ਹਿਸਾਬ ਨਾਲ ਅਸੀਂ ਸਾਰੇ ਗਿੱਲ ਹਲਕੇ ਨੂੰ ਕਵਰ ਕਰਨਾ ਵਾ ਔਰ ਹਰ ਇੱਕ ਪਿੰਡ ਵਿੱਚ ਜਾਣਾ, ਹਰ ਇੱਕ ਪਿੰਡ 'ਚ 2-4 ਘੰਟੇ ਲਾ ਕੇ ਉਹਨਾਂ ਦੀ, ਤਾਂ ਕਿ ਸਾਨੂੰ ਪਤਾ ਹੋਵੇ ਲੋਕਾਂ ਦੀਆਂ ਕੀ ਤਕਲੀਫਾਂ ਨੇ।
ਜੰਜ ਘਰ ਦੇ ਵਿੱਚ ਸੀਗੇ ਗਏ, ਉੱਥੇ ਕਿਹੜੀ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪਿਆ?
ਉੱਥੇ ਦੇਖੋ, ਆਮ ਹੁਣ ਜਿਵੇਂ ਗਰਮੀ ਦੇ ਵਿੱਚ ਜਿਹੜੀ ਜ਼ਿਆਦਾ ਪ੍ਰੋਬਲਮ ਬਿਜਲੀ ਦੀ ਆਉਂਦੀ ਆ, ਉਹ ਬਿਜਲੀ ਦੀ ਪ੍ਰੋਬਲਮ ਕਰਕੇ ਲੋਕਾਂ ਦੇ ਨੈਚੁਰਲੀ ਆ, ਹੁਣ ਐਡਾ ਢਾਂਚਾ ਵਾ, ਕਿਤੇ ਨਾ ਕਿਤੇ ਤਾਂ ਨੁਕਸ ਪੈ ਹੀ ਜਾਂਦਾ ਵਾ ਤੇ ਉਹਦੇ ਦਾ ਕਰਕੇ ਲੋਕਾਂ ਨੂੰ ਗਰਮੀ ਕਰਕੇ ਥੋੜ੍ਹਾ ਜ਼ਿਆਦਾ ਮਹਿਸੂਸ ਹੋਣ ਲੱਗ ਜਾਂਦਾ।
ਲੋਕਾਂ ਦੀ ਬੜੀ ਪ੍ਰੋਬਲਮ ਹੈ ਜੀ।
ਪਰ ਨਹੀਂ, ਫੇਰ ਵੀ ਅਸੀਂ ਕੋਸ਼ਿਸ਼ ਹੁੰਦੀ ਆ ਸਾਡੀ ਵੀ ਇਹ ਮੌਕੇ ਤੇ ਹੀ ਇਹਦਾ ਹੱਲ ਹੋਵੇ ਔਰ ਲੋਕਾਂ ਨੂੰ ਵੱਧ ਤੋਂ ਵੱਧ ਜਿਹੜੀਆਂ ਸਹੂਲਤਾਂ ਨੇ, ਜਿਹੜੀਆਂ ਉਹਨਾਂ ਦੀਆਂ ਮੁੱਢਲੀਆਂ ਲੋੜਾਂ ਨੇ, ਜਿਹੜੀ ਸਰਕਾਰ ਦੇ ਲਈ ਵਚਨਬੱਧ ਆ, ਉਹ ਉਹਨਾਂ ਨੂੰ ਪਹੁੰਚਦੀਆਂ ਹੋਣ ਜੀ।
ਵਾਤਾਵਰਨ ਨੂੰ ਸ਼ੁੱਧ ਤੇ ਸਾਫ਼ ਰੱਖਣ ਲਈ ਅੱਜ ਬੂਟੇ ਲਗਾਏ ਗਏ ਨੇ ਇੱਥੇ, ਤੇ ਉਹਦੇ ਵਾਸਤੇ ਪਾਣੀ ਦੀ ਸੇਵਾ ਵੀ ਜਿਹੜੀ ਚਾਹੀਦੀ ਹੈ।
ਬਹੁਤ ਹਾਂ, ਇਹ ਦੇਖੋ ਤੁਸੀਂ, ਇਹ ਸਾਰੇ ਪਿੰਡ ਦੇ ਇੱਥੇ ਮੋਟਰ ਲੱਗੀ ਹੋਈ ਆ ਪੰਚਾਇਤ ਦੀ, ਉਹਦੇ ਵਿੱਚ ਨੌਜਵਾਨ ਸਭਾ 'ਚ ਇੱਥੋਂ ਦੀ ਬੜੇ ਉਤਸ਼ਾਹ ਵਾ ਉਹਨਾਂ ਨੂੰ, ਉਹਨਾਂ ਦਾ ਸ਼ੌਂਕ। ਉਹਨਾਂ ਨੇ ਆਪਣੇ ਐਮਐਲਏ ਸਾਹਿਬ ਨੂੰ ਅੱਜ ਦੱਸਿਆ ਸਾਰੀਆਂ ਵੀ ਕੀ ਸਾਡੀਆਂ ਮੁਸ਼ਕਲਾਂ ਨੇ ਔਰ ਉਹਨੇ ਮੁਸ਼ਕਲਾਂ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਬੂਟਿਆਂ ਨੂੰ ਇਹੀ ਐਮਐਲਏ ਸਾਹਿਬ ਹੁਣੇ ਐਡਵਾਈਜ਼ ਕਰ ਰਹੇ ਸੀਗੇ ਵੀ ਇਕੱਲਾ ਲਾਉਣਾ ਸਾਡਾ ਫਰਜ਼ ਨਹੀਂ, ਲਾ ਕੇ ਪਾਲਣਾ ਤੇ ਉਹਨਾਂ ਨੂੰ ਵੱਡੇ ਕਰਨਾ, ਕਿਉਂਕਿ ਉਹ ਬੰਦੇ ਆਮ ਹੀ ਕਹਾਵਤਾਂ ਹੁੰਦੀਆਂ, ਉਹ ਬੰਦਾ ਉਹਦੀ ਸ਼ਾਨ ਨਹੀਂ ਮੰਨਦਾ, ਪਰ ਗਾਂਹ ਵਾਲੇ ਸਾਡੇ ਲਈ ਲੋਕਾਂ ਨੇ, ਸਾਡੇ ਬਜ਼ੁਰਗਾਂ ਨੇ ਬੂਟੇ ਲਾਏ ਆ ਜਿਨ੍ਹਾਂ ਦੀ ਛਾਵੇਂ ਅਸੀਂ ਹੁਣ ਬਹਿੰਦੇ ਹਾਂ।
ਹਾਂਜੀ ਸਰ, ਸੰਗੋਵਾਲ ਸਾਹਿਬ ਅੱਜ ਜੰਜ ਘਰ ਹੁਸੈਨਪੁਰਾ ਪਹੁੰਚੇ ਸਨ, ਕਿਹੜੇ ਮੁੱਦੇ ਤੇ ਕਿਹੜੇ ਕੰਮ?
ਠੀਕ ਹੈ ਨਾ ਜੀ? ਹਾਂ, ਬਹੁਤ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਐਮਐਲਏ ਸਾਹਿਬ ਜੀਵਨ ਸਿੰਘ ਸੰਗੋਵਾਲ ਜੀ ਸਾਡੇ ਪਿੰਡ ਆਏ ਸੀਗੇ। ਕੁਛ ਉਦਘਾਟਨ ਕਰਨੇ ਸੀਗੇ, ਸਾਡੇ ਜਿਹੜੇ ਕੰਮ ਨਵੇਂ ਸ਼ੁਰੂ ਹੋਣੇ ਸੀਗੇ, ਕੁਛ ਸਾਡੇ ਪੁਰਾਣੇ ਕੰਮ ਜਿਹੜੇ ਚੱਲ ਰਹੇ ਸੀਗੇ ਉਹਨਾਂ ਦਾ ਜਾਇਜ਼ਾ ਲੈਣ ਆਏ ਸੀਗੇ। ਇੱਕ ਸਾਡੀ ਸੜਕ ਥੋੜ੍ਹੀ ਜਿਹੀ ਰੁਕੀ ਹੋਈ ਸੀਗੀ, ਵੋਟਾਂ ਤੋਂ ਬਾਅਦ ਬਣ ਨਹੀਂ ਸੀ ਰਹੀ, ਉਹਦਾ ਸਮਾਨ ਮੌਕੇ 'ਤੇ ਮੰਗਵਾਇਆ ਉਹਨਾਂ ਨੇ। ਅਤੇ ਬਾਕੀ ਜਿਹੜੀਆਂ ਲੋਕਾਂ ਨੂੰ ਕੋਈ ਪ੍ਰੋਬਲਮ ਆ ਰਹੀਆਂ ਸੀਗੀਆਂ, ਕਿਸੇ ਦਾ ਆਧਾਰ ਕਾਰਡ ਸੀ, ਕਿਸੇ ਦਾ ਰਾਸ਼ਨ ਕਾਰਡ ਸੀਗਾ, ਉਹ ਮੌਕੇ 'ਤੇ ਸੋਲਵ ਕੀਤੀਆਂ ਆ। ਇੱਕ ਥੋੜ੍ਹੀ ਜਿਹੀ ਸਾਨੂੰ ਆਸ਼ੀਆਨਾ ਕਲੋਨੀ ਦੇ ਵਿੱਚ ਬਿਜਲੀ ਦੀ ਦਿੱਕਤ ਆ ਰਹੀ ਸੀਗੀ ਟਰਾਂਸਫਾਰਮ ਦੀ, ਉਹ ਟਰਾਂਸਫਾਰਮ ਲਗਵਾ ਕੇ ਦਿੱਤਾ ਆ ਐਮਐਲਏ ਸਾਹਿਬ ਨੇ, ਹੁਣ ਫੋਨ ਕਰਤਾ ਆ, ਉਹ ਇੱਕ ਅੱਧੇ ਦਿਨ 'ਚ ਟਰਾਂਸਫਾਰਮ ਲੱਗ ਜਾਏਗਾ ਜੀ।
ਲੇਡੀਜ਼ ਕਹਿ ਰਹੀਆਂ ਸੀ ਕਾਫੀ ਦਿਨ ਤੋਂ ਲਾਈਟ ਨਹੀਂ ਆਈ, ਤੇ ਉਹੀ ਜਗ੍ਹਾ ਦੀ ਸਮੱਸਿਆ ਹੈ।
ਹਾਂਜੀ, ਉਹੀ ਜਗ੍ਹਾ ਦੀ ਹੈ ਜਿਹੜੀ ਉਹ ਲੇਡੀਜ਼ ਕਹਿ ਰਹੀਆਂ ਸੀ, ਆਸ਼ੀਆਨਾ ਕਲੋਨੀ ਆ ਉਹ। ਐਕਚੁਅਲੀ ਕੀ ਹੈ ਕਿ ਉੱਥੇ ਪਹਿਲਾਂ ਲੱਗਿਆ ਸੀਗਾ 200 ਦਾ ਟਰਾਂਸਫਾਰਮ, ਉਦੋਂ ਘਰ ਥੋੜ੍ਹੇ ਸੀਗੇ, ਹੁਣ ਉੱਥੇ ਘਰ ਜ਼ਿਆਦਾ ਹੋ ਗਏ ਆ, ਯਾਨੀ ਕਿ ਆਬਾਦੀ ਜ਼ਿਆਦਾ ਵੱਧ ਗਈ ਆ, ਉਹ ਲੋਡ ਚੱਕ ਨਹੀਂ ਰਿਹਾ ਟਰਾਂਸਫਾਰਮ। ਇਸ ਕਰਕੇ ਹੁਣ ਐਮਐਲਏ ਸਾਹਿਬ ਨੇ ਇੱਕ 100 ਵਾਟ ਦਾ ਟਰਾਂਸਫਾਰਮ ਹੋਰ ਯਾਨੀ ਕਿ ਕਹਿ ਤਾ ਆ, ਉਹ ਇੱਕ ਦੋ ਦਿਨ ਤੱਕ ਲੱਗ ਜਾਏਗਾ। ਫਿਰ ਉਹਦਾ ਕੀ ਹੈ ਕਿ ਲੋਡ ਡਿਵਾਈਡ ਹੋ ਜਾਏਗਾ, ਜਦੋਂ ਲੋਡ ਡਿਵਾਈਡ ਹੋ ਜਾਏਗਾ ਉਸ ਤੋਂ ਬਾਅਦ ਉਹ ਨੋਰਮਲ ਚੱਲ ਪਏਗਾ। ਇਸ ਕਰਕੇ ਦਿੱਕਤ ਆ ਰਹੀ ਸੀਗੀ ਲਾਈਟ ਦੀ।
ਵਾਤਾਵਰਨ ਨੂੰ ਸ਼ੁੱਧ ਤੇ ਸਾਫ਼ ਰੱਖਣ ਦੇ ਲਈ ਅੱਜ ਬੂਟੇ ਵੀ ਲਗਾਏ ਗਏ।
ਹਾਂਜੀ, ਇਹ ਸਾਡੇ ਐਮਐਲਏ ਸਾਹਿਬ ਦਾ ਯਾਨੀ ਕਿ ਅੱਜ ਤੋਂ 15 ਦਿਨ ਹੋ ਗਏ ਜੀ, ਲਗਾਤਾਰ ਪਿੰਡ ਪਿੰਡ ਜਾ ਕੇ ਉਹ ਹਰੇਕ ਪਿੰਡ ਦੇ ਵਿੱਚ ਬੂਟੇ ਲਗਾ ਰਹੇ ਆ। ਉਸ ਲੜੀ ਦੇ ਤਹਿਤ ਸਾਡੇ ਪਿੰਡ ਵੀ ਅੱਜ ਮਨਰੇਗਾ ਦੇ ਸੈਕਟਰੀ ਸਾਹਿਬ, ਜੇਈ ਸਾਹਿਬ ਸਾਰੇ ਮੌਕੇ 'ਤੇ ਪਹੁੰਚੇ ਸੀਗੇ। ਇਹਦੇ ਵਿੱਚ ਅਸੀਂ 300 ਤੋਂ 400 ਬੂਟਾ ਲਾਇਆ ਜੀ। ਅਸੀਂ ਪਹਿਲਾਂ ਟੋਏ ਮਰਵਾ ਕੇ ਰੱਖੇ ਹੋਏ ਸੀਗੇ, ਐਮਐਲਏ ਸਾਹਿਬ ਆਏ, ਉਹਨਾਂ ਨੇ ਆ ਕੇ ਬੂਟੇ ਲਾਏ ਆ ਜੀ। ਕਿਉਂਕਿ ਦੇਖੋ ਜੀ, ਆਪਾਂ ਨੂੰ ਪਤਾ ਹੈ ਦਿਨ ਪ੍ਰਤੀ ਦਿਨ ਗਰਮੀ ਬਹੁਤ ਵੱਧ ਰਹੀ ਹੈ, ਇਸ ਕਰਕੇ ਆਪਾਂ ਨੂੰ ਵਾਤਾਵਰਨ ਨੂੰ ਥੋੜ੍ਹਾ ਸਾਫ਼ ਰੱਖਣ ਲਈ ਔਰ ਬਾਰਿਸ਼ਾਂ ਵਗੈਰਾ ਨਹੀਂ ਹੋ ਰਹੀਆਂ, ਇਸ ਕਰਕੇ ਸਾਨੂੰ ਦਰੱਖਤ ਲਾਉਣੇ ਬਹੁਤ ਜ਼ਰੂਰੀ ਆ। ਅਸੀਂ ਸਾਰਿਆਂ ਨੂੰ ਇਹੀ ਕਹਿੰਦੇ ਹਾਂ ਕਿ ਵੱਧ ਤੋਂ ਵੱਧ ਦਰੱਖਤ ਲਾਓ ਜਿੰਨਾ ਵੀ ਆਪਾਂ ਲਾ ਸਕਦੇ ਹਾਂ, ਕਿਉਂਕਿ ਦੇਖੋ ਹੁਣ ਦੁਬਈ ਵਰਗੇ ਦੇਸ਼ਾਂ ਨੇ ਆਪਣੇ ਤੋਂ ਯਾਨੀ ਕਿ ਵਧੀਆ ਆਪਣਾ ਵਾਤਾਵਰਨ ਕਰ ਲਿਆ ਆ, ਆਪਣੇ ਨਾਲੋਂ ਵਧੀਆ ਉੱਥੇ ਬਾਰਿਸ਼ਾਂ ਹੁੰਦੀਆਂ ਆ।
ਆਮ ਪਬਲਿਕ ਦੇ ਰਾਸ਼ਨ ਕਾਰਡ ਕੱਟੇ ਗਏ ਸੀਗੇ ਕਾਫੀ, ਨੀਲੇ ਕਾਰਡ ਜਿਹੜੇ ਹੈਗੇ ਆ, ਤੇ ਉਹਨਾਂ ਦਾ ਵੀ ਹੱਲ ਹੋ ਰਿਹਾ ਹੁਣ?
ਹਾਂਜੀ ਹਾਂਜੀ, ਜਿਹੜੇ ਰਾਸ਼ਨ ਕਾਰਡ ਕੱਟੇ ਗਏ ਸੀਗੇ ਉਹ ਦੁਬਾਰਾ ਅਸੀਂ ਚੈੱਕ ਕੀਤੇ ਆ ਸਾਰੇ। ਉਹਦੇ ਵਿੱਚ ਜਿਹੜੇ ਤਾਂ ਸਹੀ ਪਾਏ ਗਏ ਆ ਉਹ ਅਸੀਂ ਬਹਾਲ ਕਰਤੇ ਆ। ਜਿਹੜੇ ਕੋਈ ਕਾਰਨਾਂ ਕਰਕੇ, ਜਿੱਦਾਂ ਕੋਈ ਕਿਸੇ ਕੋਲ ਕੋਈ ਇਨਕਮ ਸੋਰਸ ਜ਼ਿਆਦਾ ਆ ਜਾਂ ਕਿਸੇ ਕੋਈ ਜ਼ਿਆਦਾ ਇਨਕਮ ਆ ਜਿਹਦੀ, ਉਹਦੇ ਕੱਟੇ ਗਏ ਆ। ਉਹ 2-4 ਕਾਰਡ ਆ ਜਿਹੜੇ ਕੱਟੇ ਗਏ ਆ, ਬਾਕੀ ਸਾਰੇ ਕਾਰਡ ਜਿਹੜੇ ਆ ਬਹਾਲ ਹੋ ਗਏ ਆ।
ਕੁਛ ਪਰਿਵਾਰਾਂ ਦੇ ਨਾਮ ਹੁੰਦੇ ਐਡ ਕਰਨ ਵਾਲੇ, ਕਈ ਵਾਰ ਰਹਿ ਜਾਂਦੇ ਆ, ਤੇ ਉਹਦਾ ਉਪਰਾਲਾ ਕਿਸ ਤਰ੍ਹਾਂ ਹੋ ਰਿਹਾ?
ਹਾਂਜੀ, ਉਹ ਜਿਹੜਾ ਹਜੇ ਨਹੀਂ ਜੀ, ਉਹ ਹਜੇ ਤਾਂ ਅਸੀਂ ਨਵੇਂ ਕਾਰਡ ਬਣਾ ਰਹੇ ਹਾਂ। ਜਿਹੜੇ ਐਡ ਕਰਨ ਵਾਲਾ ਉਹ ਪੋਰਟਲ ਹਜੇ 15-20 ਦਿਨ ਤੱਕ ਖੁੱਲ੍ਹੇਗਾ, ਉਹਦੇ ਵਿੱਚ ਫਿਰ ਜਿਹੜੇ ਨਾਮ ਐਡ ਹੋਣੇ ਆ ਉਹ ਨਾਮ ਐਡ ਕਰਾਂਗੇ ਆਪਾਂ। ਹਜੇ ਤਾਂ ਸਿਰਫ ਇਹ ਨਵੇਂ ਜਿਹੜੇ ਬਣ ਰਹੇ ਆ ਇਹੀ ਸੀਗੇ। ਅਤੇ ਆਪਾਂ ਲੋਕਾਂ ਨੂੰ ਵੱਧ ਤੋਂ ਵੱਧ ਇਹੀ ਅਪੀਲ ਕਰਦੇ ਹਾਂ ਕਿ ਦੇਖੋ ਸਰਕਾਰ ਜੇ ਸਹੂਲਤਾਂ ਦੇ ਰਹੀ ਆ ਤਾਂ ਉਹਦਾ ਫਾਇਦਾ ਲਓ। ਹੁਣ ਜਿੱਦਾਂ ਕੋਈ ਰਾਸ਼ਨ ਆ, ਰਾਸ਼ਨ ਆਪਾਂ ਆਪਣੇ ਘਰ ਤੋਂ ਤਾਂ ਕਿਸੇ ਨੇ ਦੇਣਾ ਨਹੀਂ ਆ। ਜੇ ਅਸੀਂ ਵੱਧ ਤੋਂ ਵੱਧ ਕਾਰਡ ਬਣਾਵਾਂਗੇ ਤਾਂ ਉਨਾ ਹੀ ਸਰਕਾਰ ਦਾ ਬੈਨੀਫਿਟ ਹੋਏਗਾ ਕਿ ਸਰਕਾਰ ਨੂੰ ਵੱਧ ਤੋਂ ਵੱਧ ਵੋਟਾਂ ਪੈਣਗੀਆਂ, ਅਗਾਂਹ ਦੀ ਅਗਾਂਹ ਲੋਕੀ ਮੈਸੇਜ ਆਏਗਾ ਕਿ ਸਰਕਾਰ ਵਧੀਆ ਕੰਮ ਕਰ ਰਹੀ ਹੈ ਜੀ।
ਪਿੰਡਾਂ ਦੇ ਵਿੱਚ ਨਰੇਗਾ ਸਕੀਮ ਹੁੰਦੀ ਹੈ, ਕਿੰਨੇ ਕੁ ਲੋਕ ਪਿੰਡ ਦੇ ਨਰੇਗਾ ਸਕੀਮ ਨੂੰ ਜਿਹੜਾ ਲਾਭ?
ਹਾਂ, ਮਨਰੇਗਾ ਸਕੀਮ ਦਾ ਇਹ ਹੈ ਜੀ, ਮਨਰੇਗਾ ਸਕੀਮ ਪਹਿਲਾਂ ਤਾਂ ਸਾਡੇ ਪਿੰਡ ਚੱਲੀ ਨਹੀਂ ਸੀਗੀ, ਹੁਣ ਇੱਕ ਸਾਲ ਹੋ ਗਿਆ। ਹੁਣ ਇੱਕ ਸਾਲ ਤੋਂ ਅਸੀਂ ਨਿਰਵਿਘਨ ਮਨਰੇਗਾ ਸਕੀਮ ਜਿਹੜੀ ਉਹ ਚਲਾ ਰਹੇ ਹਾਂ ਅਤੇ ਉਹਦੇ ਵਿੱਚ ਸਾਡੇ ਕੋਲ 18 ਤੋਂ 20 ਲੇਡੀਜ਼ ਜਿਹੜੀਆਂ ਆ ਉਹ ਆ ਜੀ, 4 ਤੋਂ 5 ਬੰਦੇ ਆ ਉਹ ਕੰਮ ਕਰ ਰਹੇ ਆ, 22-23 ਜਣਿਆਂ ਦੀ ਟੀਮ ਹੈ। ਉਹ ਕੀ ਹੈ ਕਿ ਅਸੀਂ ਆਪਣੇ ਪਿੰਡ ਦੇ ਬੂਟੇ ਵੀ ਲਗਾਏ ਆ, ਸਫਾਈ ਵੀ ਕਰਵਾਈ ਆ ਅਤੇ ਸਾਨੂੰ ਕੋਈ ਵੀ ਕੰਮ ਹੁੰਦਾ ਹੈ ਅਸੀਂ ਮਨਰੇਗਾ ਤੋਂ ਕਰਵਾ ਲੈਂਦੇ ਹਾਂ ਜੀ।
ਕਿਹੜੀ ਕਿਹੜੀਆਂ ਸੇਵਾ ਹੋਰ ਨਿਭਾ ਰਹੇ ਹੋ ਉਸ ਪਿੰਡ ਦੇ ਵਿੱਚ ਤੁਸੀਂ ਆਪਣੇ ਵੱਲੋਂ?
ਇਸ ਪਿੰਡ ਦੇ ਵਿੱਚ ਜੀ ਜਿੱਦਾਂ ਕਿਸੇ ਦਾ ਕੋਈ ਰਾਸ਼ਨ ਕਾਰਡ ਬਣਨਾ, ਕਿਸੇ ਦਾ ਕੋਈ ਆਧਾਰ ਕਾਰਡ ਹੈ, 24 ਘੰਟੇ ਸਾਡੇ ਕੋਲ ਆਉਣ, ਮੇਰੇ ਨਾਲ ਸੰਪਰਕ ਕਰਨ ਜਾਂ ਸਾਡੀ ਟੀਮ ਆ ਜਿਹੜੀ ਹੁਸੈਨਪੁਰੇ ਦੀ ਉਹਨਾਂ ਨਾਲ ਸੰਪਰਕ ਕਰਨ। ਉਹਨਾਂ ਨਾਲ ਸੰਪਰਕ ਕਰਕੇ ਅਸੀਂ ਉਹਨਾਂ ਦੇ ਰਾਸ਼ਨ ਕਾਰਡ ਵੀ ਬਣਾਵਾਂਗੇ, ਆਧਾਰ ਕਾਰਡ ਵੀ ਬਣਾਵਾਂਗੇ, ਸਭ ਕੁਛ ਕਰਾਂਗੇ। ਜਿਹੜੀਆਂ ਸਰਕਾਰ ਸਹੂਲਤਾਂ ਦਿੰਦੀ ਆ ਸਾਰੀਆਂ ਸਹੂਲਤਾਂ ਉਹਨਾਂ ਨੂੰ ਮੁਹੱਈਆ ਕਰਵਾਵਾਂਗੇ ਜੀ।
ਠੀਕ ਹੈ।